ਉਨਾਹਠ ਗਿਆਰਾਂ ਭਰਾਵੋ, ਪੂਰਾ ਸੋਹਣਾ ਮੌਡੀਫਾਈ ਕੀਤਾ ਵਾ, ਦੋ ਹਜ਼ਾਰ ਦੋ ਮਾਡਲ ਟਰੈਕਟਰ ਆ ਇਹ, ਚਾਰ ਲੱਖ ਚਾਲੀ ਹਜ਼ਾਰ ਇਹਦਾ ਰੇਟ ਆ ਬਾਈ। ਦੇਖ ਸਕਦੇ ਹੋ ਭਰਾਵੋ। ਆਪਣਾ ਬਾਈ ਕਿਹੜਾ ਪਿੰਡ ਆ ਜੀ?
ਹੈ ਬਈ।
ਕਿਹੜਾ ਪਿੰਡ ਆ?
ਬੰਗੀ ਨਿਹਾਲ।
ਬੰਗੀ ਕਲਾਂ ਜੀ?
ਬੰਗੀ ਨਿਹਾਲ।
ਬੰਗੀ ਨਿਹਾਲ ਵਾਲੀ ਜੀ। ਨੰਬਰ ਦੱਸ ਦੇ ਬਾਈ ਆਪਦਾ।
ਚੁਰਾਨਵੇਂ ਇੱਕ ਸੌ ਬਹੱਤਰ।
ਚੁਰਾਨਵੇਂ ਇੱਕ ਸੌ ਬਹੱਤਰ।
ਸਤਾਸੀ ਦੋ ਸੌ ਤਿਰਾਸੀ।
ਸਤਾਸੀ ਦੋ ਸੌ ਤਿਰਾਸੀ। ਠੀਕ, ਜ਼ਿਲ੍ਹਾ ਬਠਿੰਡਾ ਹੀ ਆ ਬਾਈ। ਆ ਦੇਖ ਸਕਦੇ ਹੋ ਭਰਾ, ਪੂਰਾ ਸੋਹਣਾ ਚੰਗਾ ਟਰੈਕਟਰ ਆ ਇਹ, ਮੋਡੀਫਾਈ ਕੀਤਾ ਹੋਇਆ। ਜੌਨ ਡੀਅਰ ਟਰੈਕਟਰ ਆ ਭਰਾਵੋ, ਤਰਵੰਜਾ ਦਸ, ਪੰਜਾਬ ਨੰਬਰ, ਪੰਜਾਬ ਨੰਬਰ, ਗਿਆਰਾਂ ਮਾਡਲ, ਅੱਠ ਲੱਖ ਪੈਂਤੀ ਹਜ਼ਾਰ, ਚਾਰ ਸਪੀਡਾਂ ਦੇ ਵਿੱਚ ਆ ਗਿਆ ਭਰਾਵੋ ਇਹ ਟਰੈਕਟਰ। ਅੱਗੇ ਭਰਾਵੋ ਸੱਤ ਸੌ ਪੈਂਤੀ ਆ ਗਿਆ ਜੀ, ਇੱਕ ਲੱਖ ਪਚਾਸੀ ਹਜ਼ਾਰ ਦਾ। ਅੱਗੇ ਆ ਜੀ ਸੱਤ ਸੌ ਪੈਂਤੀ, ਚੁਰਾਨਵੇਂ ਮਾਡਲ, ਇੱਕ ਲੱਖ ਚਾਲੀ ਹਜ਼ਾਰ ਦਾ ਜੀ। ਅੱਗੇ ਹੈ ਜੀ ਮਹਿੰਦਰਾ ਦੋ ਸੌ ਪੈਂਹਠ, ਤਿਰਾਨਵੇਂ ਮਾਡਲ, ਦੋ ਲੱਖ ਇੱਕ ਲੱਖ ਪੱਚੀ ਹਜ਼ਾਰ ਦਾ। ਅੱਗੇ ਹੈ ਜੀ ਟਰਾਲੀ ਇੱਕ ਲੱਖ ਪੱਚੀ ਹਜ਼ਾਰ ਦੀ ਲਿਫਟ ਵਾਲੀ। ਅੱਗੇ ਹੈ ਜੀ ਛੱਤੀ ਤੀਹ ਟਰੈਕਟਰ, ਬਾਰਾਂ ਮਾਡਲ, ਚਾਰ ਲੱਖ ਚਾਲੀ ਹਜ਼ਾਰ ਦਾ ਜੀ। ਲਿਫਟ ਵਾਲੀ ਟਰਾਲੀ ਹੈ ਭਰਾਵੋ, ਰੇਟ ਇਹਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਲਿਫਟ ਵਾਲੀ ਨਵੀਂ ਟਰਾਲੀ ਹੈ ਭਰਾਵੋ। ਅੱਠ ਸੌ ਪਚਵੰਜਾ ਟਰੈਕਟਰ ਹੈ ਭਰਾਵੋ, ਅੱਠ ਸੌ ਪਚਵੰਜਾ ਟਰੈਕਟਰ ਹੈ ਜੀ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਨੱਬੇ ਹਜ਼ਾਰ ਰੁਪਈਆ। ਸੋਨਾਲੀਕਾ ਜੀ ਸੱਤ ਸੌ ਪੰਜਾਹ, ਸੋਨਾਲੀਕਾ ਸੱਤ ਸੌ ਪੰਜਾਹ, ਦਸ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ। ਮਹਿੰਦਰਾ ਦੋ ਸੌ ਪੈਂਹਠ ਹੈ ਜੀ। ਅੱਠ ਸੌ ਪਚਵੰਜਾ ਭਰਾਵੋ, ਇੱਕੀ ਮਾਡਲ, ਸੱਤ ਲੱਖ ਸੱਤਰ ਹਜ਼ਾਰ ਦਾ। ਫਾਰਮ ਟਰੈਕ ਸੱਠ ਸੁਪਰ ਮੈਕਸ, ਗਿਆਰਾਂ ਮਾਡਲ, ਤਿੰਨ ਲੱਖ ਪਚਾਸੀ ਹਜ਼ਾਰ ਦਾ, ਪੰਜਾਬ ਨੰਬਰ। ਦੋ ਸੌ ਪੈਂਹਠ ਹੈ ਜੀ। ਸੱਤ ਸੌ ਚੁਤਾਲੀ ਆ, ਦੋ ਹਜ਼ਾਰ ਮਾਡਲ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਨੱਬੇ ਹਜ਼ਾਰ ਦਾ ਜੀ। ਅਰਜਨ ਪੰਜ ਸੌ ਪਚਵੰਜਾ, ਪੰਜਾਬ ਨੰਬਰ, ਚੌਦਾਂ ਮਾਡਲ, ਚਾਰ ਪੰਦਰਾਂ। ਇੰਡੋ ਫਾਰਮ ਆ ਜੀ, ਚੌਦਾਂ ਮਾਡਲ, ਤਿੰਨ ਲੱਖ ਪੰਜਾਹ ਹਜ਼ਾਰ ਦਾ। ਅੱਠ ਸੌ ਪਚਵੰਜਾ ਜੀ, ਇੱਕੀ ਮਾਡਲ, ਛੇ ਲੱਖ ਪਝੱਤਰ ਹਜ਼ਾਰ ਦਾ। ਆਹ ਖੜਾ ਭਰਾਵੋ ਇੱਕ ਹਿੰਦੁਸਤਾਨ ਸੱਠ, ਤਿਆਰ ਕੀਤਾ ਟਰੈਕਟਰ ਆ ਭਰਾਵੋ, ਪੰਜ ਲੱਖ ਪਚਾਨਵੇਂ ਹਜ਼ਾਰ ਦਾ ਜੀ। ਅੱਠ ਸੌ ਪਚਵੰਜਾ ਜੀ, ਪੰਦਰਾਂ ਮਾਡਲ, ਪੰਜ ਲੱਖ ਪੰਦਰਾਂ ਹਜ਼ਾਰ ਦਾ ਇਹਦਾ ਰੇਟ ਹੈ ਜੀ, ਪੰਜ ਲੱਖ ਪਚਾਨਵੇਂ ਹਜ਼ਾਰ ਆ ਜੀ। ਦੋ ਹਜ਼ਾਰ ਪੰਦਰਾਂ ਮਾਡਲ, ਚਾਰ ਲੱਖ ਪੈਂਹਠ ਹਜ਼ਾਰ ਦਾ, ਸੱਠ ਪਚਵੰਜਾ ਫਾਰਮ ਟਰੈਕ।
ਆਸ਼ਾ ਜੀ ਸਤਾਨਵੇਂ ਮਾਡਲ, ਇੱਕ ਲੱਖ ਬਾਈ ਹਜ਼ਾਰ, ਏ ਸੀ ਚਾਰ ਸੌ ਪੰਜਾਹ ਟਰੈਕਟਰ ਆ ਜੀ, ਆਰ ਜੇ ਨੰਬਰ ਆ, ਗਿਆਰਾਂ ਮਾਡਲ, ਦੋ ਲੱਖ ਪਝੱਤਰ ਹਜ਼ਾਰ ਦਾ, ਪਾਵਰ ਸਟੀਅਰਿੰਗ ਦੇ ਵਿੱਚ। ਦੇਖ ਸਕਦੇ ਹੋ ਭਰਾਵੋ ਤੁਸੀਂ, ਸਾਰੀ ਮੰਡੀ ਦੇਖਾਂ ਦੇਖ ਲਿਓ ਅੱਜ। ਅੱਗੇ ਆ ਜੀ ਸੋਨਾਲੀਕਾ ਸੱਤ ਸੌ ਪੰਜਾਹ, ਸੱਤ ਮਾਡਲ, ਦੋ ਲੱਖ ਅੱਸੀ ਹਜ਼ਾਰ ਰੁਪਈਏ ਦੇ ਵਿੱਚ। ਮੌਕੇ ਤੇ ਰੇਟ ਹੋ ਜੂਗਾ, ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਭਰਾਵੋ। ਆਸ਼ਾ ਭਰਾਵੋ ਪਚਾਨਵੇਂ ਮਾਡਲ, ਇੱਕ ਲੱਖ ਅਠਾਰਾਂ ਹਜ਼ਾਰ, ਮਹਿੰਦਰੀ, ਨੀਲੀ ਮਹਿੰਦਰੀ ਆ ਭਰਾਵੋ ਇਹ। ਤੂੜੀ ਵਾਲਾ ਰੀਪਰ ਪੰਦਰਾਂ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਜੀ। ਜਗਤਜੀਤ ਕੰਪਨੀ ਦਾ ਜੀ ਇਹ, ਇੱਕੀ ਮਾਡਲ, ਦੋ ਲੱਖ ਪੰਜਾਹ ਹਜ਼ਾਰ ਰੁਪਈਆ ਜੀ। ਅੱਗੇ ਆ ਜੀ ਅੱਠ ਸੌ ਪਚਵੰਜਾ, ਝੋਟਾ ਅੱਠ ਸੌ ਪਚਵੰਜਾ ਭਰਾਵੋ, ਤੇਰਾਂ ਮਾਡਲ, ਚਾਰ ਲੱਖ ਪੰਜਾਹ ਹਜ਼ਾਰ, ਬਿਨਾਂ ਡਿੱਕ ਤੋਂ ਜੀ। ਸਕਾਟ ਟਰੈਕਟਰ ਆ ਜੀ ਇਹ, ਸਕਾਟ ਤਿੰਨ ਸੌ ਪੈਂਤੀ ਟਰੈਕਟਰ ਆ ਜੀ, ਤਿੰਨ ਮਾਡਲ, ਇੱਕ ਲੱਖ ਦੋ ਹਜ਼ਾਰ। ਅੱਠ ਸੌ ਪਚਵੰਜਾ ਜੀ, ਗਿਆਰਾਂ ਮਾਡਲ, ਤਿੰਨ ਲੱਖ ਪੰਜਾਹ ਹਜ਼ਾਰ ਰੁਪਈਆ। ਅੱਠ ਸੌ ਪਚਵੰਜਾ ਗਿਆਰਾਂ ਮਾਡਲ, ਤਿੰਨ ਲੱਖ ਪੰਜਾਹ ਹਜ਼ਾਰ। ਸੱਤ ਸੌ ਪੈਂਤੀ ਹੈ ਜੀ, ਨੜਿਨਵੇਂ ਮਾਡਲ, ਦੋ ਲੱਖ ਰੁਪਈਆ, ਨਵੇਂ ਟਾਇਰਾਂ ਦੇ ਵਿੱਚ। ਸੱਤ ਸੌ ਚੌਵੀ ਦੋ ਹਜ਼ਾਰ ਮਾਡਲ, ਇੱਕ ਲੱਖ ਡੇਢ ਲੱਖ। ਆਸ਼ਾ ਭਰਾਵੋ ਦੋ ਹਜ਼ਾਰ ਮਾਡਲ, ਇੱਕ ਲੱਖ ਪੰਜਾਹ ਹਜ਼ਾਰ। ਅੱਠ ਸੌ ਪਚਵੰਜਾ ਨੌ ਮਾਡਲ, ਤਿੰਨ ਲੱਖ ਸੱਤਰ ਹਜ਼ਾਰ। ਏ ਸੀ ਆ ਭਰਾਵੋ, ਏ ਸੀ ਚੌਦਾਂ ਮਾਡਲ, ਦੋ ਲੱਖ ਅਠੱਤਰ ਹਜ਼ਾਰ। ਅੱਗੇ ਹੈ ਜੀ ਸੋਨਾਲੀਕਾ ਡੀ I ਸੱਠ, ਅੱਠ ਮਾਡਲ, ਦੋ ਲੱਖ ਪਚਾਨਵੇਂ ਹਜ਼ਾਰ। ਅੱਠ ਸੌ ਪਚਵੰਜਾ ਬਾਰਾਂ ਮਾਡਲ, ਤਿੰਨ ਲੱਖ ਪੰਜਾਹ ਹਜ਼ਾਰ ਰੁਪਈਆ ਜੀ। ਬਾਰਾਂ ਮਾਡਲ, ਤਿੰਨ ਲੱਖ ਪੰਜਾਹ ਹਜ਼ਾਰ। ਫਾਰਮ ਟਰੈਕ ਸੱਠ ਪਚਵੰਜਾ ਜੀ, ਪੰਦਰਾਂ ਮਾਡਲ, ਚਾਰ ਲੱਖ ਪੰਜਾਹ ਹਜ਼ਾਰ। ਪ੍ਰੀਤ ਤੀਹ ਉਣੰਜਾ, ਉੱਨੀ ਮਾਡਲ, ਤਿੰਨ ਲੱਖ ਪੰਜਾਹ ਹਜ਼ਾਰ। ਅੱਠ ਸੌ ਪਚਵੰਜਾ ਜੀ, ਇੱਕ ਲੱਖ ਅਠਾਸੀ ਹਜ਼ਾਰ। ਫਾਰਮ ਟਰੈਕ ਸੱਠ ਸੱਤ ਮਾਡਲ ਜੀ, ਦੋ ਲੱਖ ਸੱਠ ਹਜ਼ਾਰ ਰੁਪਈਆ, ਪੰਜਾਬ ਨੰਬਰ। ਫਾਰਮ ਟਰੈਕ ਹੈ ਜੀ ਨੌ ਮਾਡਲ, ਦੋ ਲੱਖ ਅੱਸੀ ਹਜ਼ਾਰ ਰੁਪਈਆ। ਉਹ ਦੇਖ ਕੇ ਆਵਾਂ। ਅੱਠ ਸੌ ਪਚਵੰਜਾ ਜੀ, ਦਸ ਮਾਡਲ, ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ। ਫਾਰਮ ਟਰੈਕ ਹੈ ਜੀ ਸਤਾਨਵੇਂ ਮਾਡਲ, ਦੋ ਲੱਖ ਪੱਚੀ ਹਜ਼ਾਰ ਰੁਪਈਆ।
ਆਸ਼ਾ ਏਅਰ ਫਲੋ ਵੀਰੋ, ਆਸ਼ਾ ਏਅਰ ਫਲੋ ਆਸ਼ਾ ਇਹ ਭਰਾਵੋ, ਪੰਜਾਬ ਦਾ ਨੰਬਰ ਹੈ ਇਹਦਾ। ਅੱਠ ਮਾਡਲ, ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਡਿਮਾਂਡ ਹੈ। ਜੌਂਡੀਅਰ ਪੰਜਾਹ ਸੱਠ ਮਾਡਲ ਸਤਾਰਾਂ, ਛੇ ਲੱਖ ਪੰਜਾਹ ਹਜ਼ਾਰ, ਚੰਗੇ ਟਾਇਰ ਆ ਭਰਾਵੋ। ਅੱਗੇ ਜੀ ਫੋਰਡ ਛੱਤੀ ਸੌ ਉਣਾਨਵੇਂ ਮਾਡਲ, ਇੱਕ ਲੱਖ ਅਠਾਰਾਂ ਹਜ਼ਾਰ। ਇੰਡੋ ਫਾਰਮ ਤੀਹ ਪੈਂਹਠ, ਇੰਡੋ ਫਾਰਮ ਚੌਦਾਂ ਮਾਡਲ, ਤਿੰਨ ਲੱਖ ਸੱਠ ਹਜ਼ਾਰ। ਅੱਗੇ ਭਰਾਵੋ ਸੱਤ ਸੌ ਪੈਂਤੀ ਸਵਰਾਜ ਅੱਠ ਸੌ ਪਚਵੰਜਾ ਐਕਸ ਐਮ ਸਾਈਡ ਗੇਅਰ ਵਾਲਾ ਭਰਾਵੋ, ਸਾਈਡ ਗੇਅਰ ਆ ਜੀ। ਮਾਡਲ ਦੋ ਹਜ਼ਾਰ ਬਾਰਾਂ, ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ ਰੇਟ ਆ, ਨਵੇਂ ਟਾਇਰਾਂ ਦੇ ਵਿੱਚ। ਸੋਨਾਲੀਕਾ ਸੱਠ ਛੇ ਮਾਡਲ, ਦੋ ਲੱਖ ਸਤਾਨਵੇਂ ਹਜ਼ਾਰ, ਪੰਜਾਬ ਨੰਬਰ। ਸੋਨਾਲੀਕਾ ਸੱਤ ਸੌ ਚਾਲੀ ਦੋ ਹਜ਼ਾਰ ਮਾਡਲ, ਇੱਕ ਲੱਖ ਪੈਂਹਠ ਹਜ਼ਾਰ। ਸਟੈਂਡਰਡ ਤਿੰਨ ਸੌ ਪੰਤਾਲੀ ਜੀ ਦੋ ਹਜ਼ਾਰ ਚਾਰ ਮਾਡਲ, ਇੱਕ ਲੱਖ ਸਤਾਨਵੇਂ ਹਜ਼ਾਰ ਰੁਪਈਆ, ਹਰਿਆਣਾ number. Farm track farm track ਪੰਤਾਲੀ ਦੋ ਹਜ਼ਾਰ ਮਾਡਲ, ਇੱਕ ਲੱਖ ਅਠਵੰਜਾ ਹਜ਼ਾਰ। ਫਾਰਮ ਟਰੈਕ ਸੱਠ ਪੰਜ ਮਾਡਲ, ਇੱਕ ਲੱਖ ਅਠਾਨਵੇਂ ਹਜ਼ਾਰ ਜੀ। ਸਟੈਂਡਰਡ ਤਿੰਨ ਸੌ ਪਚਵੰਜਾ ਤੇਰਾਂ ਮਾਡਲ, ਤਿੰਨ ਲੱਖ ਸੱਠ ਹਜ਼ਾਰ ਰੁਪਈਆ ਜੀ। ਫੋਰਡ ਆ ਜੀ ਇਕਾਨਵੇਂ ਮਾਡਲ, ਇੱਕ ਲੱਖ ਚਾਲੀ ਹਜ਼ਾਰ ਰੁਪਈਆ। ਫੋਰਡ ਵਲਾਇਤੀ ਇਕਾਨਵੇਂ ਮਾਡਲ, ਚੰਗੇ ਟਾਇਰਾਂ ਦੇ ਵਿੱਚ। ਅੱਗੇ ਆ ਜੀ ਸਵਰਾਜ ਸੱਤ ਸੌ ਚੁਤਾਲੀ, ਸੱਤ ਸੌ ਚੁਤਾਲੀ ਆ ਭਰਾਵੋ, ਦਸ ਮਾਡਲ, ਤਿੰਨ ਲੱਖ ਵੀਹ ਹਜ਼ਾਰ, ਹਰਿਆਣਾ ਨੰਬਰ ਆ ਇਹ। ਸੱਤ ਸੌ ਪੰਜਾਹ ਜੀ ਬਾਰਾਂ ਮਾਡਲ, ਤਿੰਨ ਲੱਖ ਪੰਜ ਹਜ਼ਾਰ ਰੁਪਈਆ, ਸਿੰਪਲ ਸਟੀਅਰਿੰਗ ਦੇ ਵਿੱਚ।